ਅੱਜ ਦੀ ਵੀਡੀਓ ਉਹਨਾਂ ਨੌਜਵਾਨਾਂ ਲਈ ਜੋ ਆਪਣਾ ਕੰਮ ਧੰਦਾ ਸ਼ੁਰੂ ਕਰਨਾ ਚਾਹੁੰਦੇ ਹਨ। ਜੀ ਹਾਂ ਦੋਸਤੋ, ਅੱਜ ਤੁਹਾਨੂੰ ਲੈ ਕੇ ਆਏ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਭੰਮੇ ਕਲਾਂ ਵਿਖੇ, ਜਿੱਥੇ ਸਾਡੇ ਭਰਾ ਬਲਜੀਤਪਾਲ ਸਿੰਘ ਪੱਤਰਕਾਰ ਕ੍ਰਿਸਕੋ ਆਰਗੈਨਿਕ ਫਾਰਮਿੰਗ ਤਹਿਤ ਵਰਮੀਕਲਚਰ ਤੇ ਕੰਮ ਕਰ ਰਹੇ ਹਨ।
ਠੀਕ ਠਾਕ ਆ?
ਠੀਕ ਹੈ, ਬਹੁਤ ਬਹੁਤ।
ਤੇ ਆਹ ਕੰਮ ਕਾਰ?
ਇਹ ਕੰਮ ਵਧੀਆ ਚੱਲੀ ਜਾਂਦਾ ਆਪਣਾ ਇਹ।
ਦੋਸਤੋ, ਇਹ ਨੇ ਸਾਡੇ ਬਲਜੀਤਪਾਲ ਜੀ, ਪੱਤਰਕਾਰ ਨੇ ਜੋ ਕਿ ਪ੍ਰਮੁੱਖ ਅਖਬਾਰਾਂ ਦੇ, ਪਰ ਨਾਲ ਵੱਡੀ ਖੁਸ਼ੀ ਦੀ ਗੱਲ ਇਹ ਹੈ ਕਿ ਦੋਸਤੋ ਇਹ ਜੁੜੇ ਹੋਏ ਨੇ ਜ਼ਿੰਦਗੀ ਨਾਲ, ਮਿੱਟੀ ਨਾਲ, ਖੇਤਾਂ ਨਾਲ। ਅਸੀਂ ਕਹਿੰਦੇ ਆ ਕਿ ਹਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤਾਂ ਬੜੀ ਖੁਸ਼ੀ ਹੁੰਦੀ ਆ। ਤੇ ਇਹ ਬਾਈ ਅ, ਕੀ ਹੈ ਸਿਸਟਮ, ਮਾੜਾ ਜਿਹਾ ਦੱਸੋ।
ਇਹ ਅਸੀਂ ਵਰਮੀ ਕੰਪੋਸਟ ਤਿਆਰ ਕਰਦੇ ਹਾਂ ਇੱਥੇ, ਜਿਹਨੂੰ ਗੰਡੋਆ ਖਾਦ ਕਹਿੰਦੇ ਲਿਆ ਕੇ ਗਊਸ਼ਾਲਾ ਚੋਂ ਲਿਆ ਸਕਦੇ ਹੋ ਜਾਂ ਕਿਸਾਨਾਂ ਤੋਂ ਲਿਆ ਸਕਦੇ ਆ।
ਹਾਂ। ਓਕੇ।
ਉਹ ਗੋਹੇ ਨੂੰ ਠੰਡਾ ਕਰਨਾ ਜ਼ਰੂਰੀ ਹੁੰਦਾ।
ਠੀਕ ਆ।
ਇੱਕ ਤਾਂ ਇਹਦੇ ਉੱਤੇ ਗੈਸ ਨਿਕਲ ਜਾਂਦੀ ਆ, ਇਹ ਗੋਹਾ ਠੰਡਾ ਹੋ ਜਾਂਦਾ, ਇਹਦੇ ਉੱਤੇ ਲਗਾਤਾਰ ਆਪਾਂ ਨੂੰ ਪਾਣੀ ਪਾਉਣਾ ਪੈਂਦਾ।
ਹਾਂ। ਅੱਛਾ।
ਹਾਂ, ਵਿੱਚੋਂ ਗੈਸ ਨਿਕਲ ਜੂਗੀ, ਨਹੀਂ ਗੰਡੋਆ ਖਾਦ ਮਰ ਜੂਗਾ ਇਹਦੇ ਨਾਲ।
ਓਕੇ। ਅੱਛਾ ਅੱਛਾ।
ਤੇ ਇਹ ਜਦੋਂ ਠੰਡਾ ਹੋ ਗਿਆ, ਉਸ ਤੋਂ ਬਾਅਦ ਆਪਾਂ ਬੈੱਡਾਂ ਦੇ ਵਿੱਚ ਪਾ ਕੇ ਫਿਰ ਇਹਦੇ ਵਿੱਚ ਗੰਡੋਆ ਪਾਵਾਂਗੇ।
ਹੂੰ।
ਇਹਦੇ ਵਿੱਚ ਸਭ ਤੋਂ ਜਿਹੜਾ ਕੀਮਤੀ ਆ ਉਹ ਗੰਡੋਆ ਹੀ ਹੁੰਦਾ। ਗੰਡੋਏ ਨਹੀਂ ਇਹ ਗੋਹੇ ਨੂੰ ਖਾਦ ਦੇ ਵਿੱਚ ਬਦਲਣਾ।
ਤੇ ਬਈ ਆਹ ਕੁਛ ਢਕੇ ਪਏ ਨੇ, ਜਿਵੇਂ ਪਰਾਲੀ ਦੇ ਰੱਖੀ ਆ ਤੂੰ।
ਹਾਂ, ਇਹ ਪਰਾਲੀ ਆਪਾਂ ਗਰਮੀ ਤੋਂ ਦਿੱਤੀ ਹੋਈ ਆ ਵੀ ਇੱਕ ਤਾਂ ਗਰਮੀ ਆ, ਇੱਕ ਜੇ ਗੰਡੋਆ ਮਾੜਾ ਮੋਟਾ ਤਾਂ ਆਉਂਦਾ, ਕੋਈ ਜਾਨਵਰ ਮੰਨ ਲਓ ਅਹ ਜਿਵੇਂ ਬਗਲੇ ਵਗੈਰਾ, ਉਹ ਵੀ ਚੱਕ ਲੈਂਦੇ ਨੇ।
ਹਾਂ, ਉਹ ਚੱਕ ਲੈਂਦੇ ਨੇ।
ਹਾਂ, ਬਾਕੀ ਇਹਦਾ ਪ੍ਰੋਸੈਸ ਆ ਜਿਹੜਾ ਤਿੰਨ ਮਹੀਨਿਆਂ ਚ ਆ, ਜਿਹੜਾ ਆਪਾਂ ਗੰਡੋਆ ਪਾਤਾ, ਉਹ ਤਿੰਨ ਮਹੀਨਿਆਂ ਚ ਉਹ ਖਾਦ ਨੂੰ ਖਾ ਕੇ, ਅਹ ਗੋਹੇ ਨੂੰ ਖਾ ਕੇ ਖਾਦ ਦੇ ਰੂਪ ਚ ਬਦਲ ਜੂਗਾ।
ਠੀਕ ਆ। ਹੂੰ। ਆਪਾਂ ਜਿਵੇਂ ਕਹਿ ਦਿੰਦੇ ਆ ਵੀ ਮੱਛੀਆਂ ਰੱਖੀਆਂ, ਸੂਰ ਰੱਖੇ ਹਨਾ, ਪਹਿਲੀ ਗੱਲ ਤਾਂ ਆਪਾਂ ਕਹਿੰਦੇ ਹੁੰਦੇ ਵੀ ਜਿਉਂਦੀ ਚੀਜ਼ ਦਾ ਵਪਾਰ ਨਾ ਕਰੋ ਕਦੇ।
ਹੂੰ।
ਜਿਹੜੀ ਚੀਜ਼ ਜਿਉਂਦੀ ਹੈ ਕਹਿੰਦੇ, ਕੋਈ ਚੀਜ਼ ਐਕਸਪਾਇਰ ਨਹੀਂ ਹੁੰਦੀ ਹਨਾ, ਪਰ ਇਹਦੇ ਵੀ ਬਿਮਾਰੀ ਪੈ ਜਾਂਦੀ ਹੈ ਇਹਨੂੰ ਵੀ ਕੋਈ ਇਸ ਤਰ੍ਹਾਂ ਦੀ?
ਹੂੰ। ਹੂੰ। ਨਹੀਂ, ਇਹਨਾਂ ਨੂੰ ਇਹ ਕੋਈ ਬਿਮਾਰੀ ਨਹੀਂ ਪੈਂਦੀ ਵੈਸੇ।
ਹਾਂ।
ਇਹ ਤਾਂ ਆਇਆ ਜਾਂ ਤਾਂ ਵੀ ਇਹ ਧੁੱਪ ਨਾਲ ਮਰਦੇ ਨੇ, ਜਾਂ ਕੋਈ ਇਹਦੇ ਉੱਤੇ ਕੋਈ ਜ਼ਹਿਰੀਲਾ ਪਾਣੀ ਛਿੜਕਿਆ ਜਾਵੇ ਜਾਂ ਵੀ ਪਾਣੀ ਛਿੜਕਿਆ ਜਾਵੇ ਤਾਂ ਮਰ ਜਾਣਗੇ, ਜਾਂ ਪਾਣੀ ਦੇ ਵਿੱਚ ਡੁੱਬ ਜਾਣ ਵੀ ਮੀਂਹ, ਤਾਂ ਇਸ ਕਰਕੇ ਆਪਾਂ ਉੱਚੇ ਬਣਾਏ ਹੋਏ ਨੇ।
ਹਾਂ। ਅੱਛਾ। ਹੂੰ। ਆਹ ਜਿਵੇਂ ਤੁਹਾਡਾ ਆਹ ਬੈੱਡ ਆ ਹੁਣ, ਆਹ ਤੁਸੀਂ ਮੈਨੂੰ ਲੱਗਦਾ ਇਹ ਬਣ ਚੁੱਕੀ ਹੈ ਗੰਡੋਆ ਖਾਦ, ਇਹ ਤਿਆਰ ਆ?
ਹਾਂ। ਇਹ ਖਾਦ ਆਪਣੀ ਸਾਰੀ ਖਾਦ ਤਿਆਰ ਆ ਹੁਣ।
ਇਹ ਤਿਆਰ ਆ।
ਹੁਣ ਇਹਦੀ ਇੱਕ ਬੈੱਡ।
ਇਹ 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 ਮੈਨੂੰ ਦੱਸੋ ਵੀ ਕਿੰਨੇ ਦਿਨਾਂ ਚ ਬਣੀ ਆ?
ਇਹ ਤਿੰਨ ਮਹੀਨੇ ਲੱਗਿਆ ਜੀ ਪੂਰੇ ਨੂੰ।
ਐ ਇਸ ਕੰਮ ਨੂੰ?
ਹਾਂ।
ਮਤਲਬ ਕਿ ਗੋਹਾ ਪਾਤਾ, ਗੰਡੋਏ ਛੱਡ ਤਾ।
ਗੋਹਾ ਪਾ ਕੇ ਗੰਡੋਆ ਵਿੱਚ ਛੱਡ ਕੇ ਉੱਤ ਨੂੰ ਪਰਾਲੀ ਨਾਲ ਢੱਕਤਾ।
ਹਾਂ। ਹਾਂ।
ਇਹਦੇ ਉੱਪਰ ਸਵੇਰੇ ਸ਼ਾਮ ਅਸੀਂ ਗਰਮੀ 'ਚ ਪਾਣੀ ਛਿੜਕਣਾ ਦੋ ਵਾਰੀ, ਇੱਕ ਵਾਰੀ ਸਵੇਰੇ, ਇੱਕ ਵਾਰੀ ਸ਼ਾਮ।
ਤੇ ਹੁਣ ਤੁਸੀਂ ਫਿਰ ਇਹਨੂੰ ਬਾਹਰ ਕੱਢ ਲਓਗੇ ਰੋਲ ਕੇ?
ਹਾਂ, ਹੁਣ ਇਹਦੇ ਉੱਪਰ ਉੱਪਰ ਆਪਾਂ ਖਾਦ ਰੋਲੀ ਜਾਵਾਂਗੇ, ਜਿਵੇਂ ਇਹ ਆ ਦੇਖੋ, ਇਹ ਇਹ ਜਦੋਂ ਆਪਾਂ ਐ ਕਰਾਂਗੇ, ਇਹ ਉੱਪਰ ਉੱਪਰੋਂ ਖਾਦ ਆਈ ਜਾਊਗੀ।
ਹਾਂ। ਹਾਂ।
ਜੇ ਗੰਡੋਆ ਵਿੱਚ ਆਉਂਦਾ ਤਾਂ ਢੇਰੀ ਲਾ ਲਾਂਗੇ, ਤਾਂ ਗੰਡੋਆ ਗਰਮੀ ਨਾਲ ਤੇ ਧੁੱਪ ਨਾਲ ਆਟੋਮੈਟਿਕ ਥੱਲੇ ਚਲਾ ਜਾਊਗਾ।
ਹੂੰ। ਓਕੇ। ਹੂੰ। ਆ ਯਾਰ ਗੰਡੋਏ ਬਹੁਤ ਫਿਰਦੇ ਇਹਦੇ ਵਿੱਚ ਤਾਂ।
ਹਾਂ, ਗੰਡੋਏ ਬਹੁਤ ਨੇ, ਗੰਡੋਆ ਬਹੁਤ ਹੈ ਜੀ ਇਹ 'ਚ।
ਆਹ ਜਿਵੇਂ ਤੁਸੀਂ ਹੁਣ ਇਹਨੂੰ ਐ ਮਾਰਦੇ ਹੋ, ਇਹਦੇ ਨਾਲ ਵੀ ਗੰਡੋਏ ਨੂੰ ਉਹ ਨੁਕਸਾਨ ਹੁੰਦਾ?
ਹਾਂ, ਨੁਕਸਾਨ ਹੁਣ ਜਿਵੇਂ ਹੁਣ ਤੁਸੀਂ ਮਾਰਿਆ, ਤੁਸੀਂ ਵੱਧ ਮਾਰਤਾ, ਗੰਡੋਆ ਉੱਪਰ ਆ ਗਿਆ।
ਹਾਂ। ਹਾਂ।
ਇਹਦੇ ਨਾਲ ਗੰਡੋਆ ਧੁੱਪ ਨੂੰ ਪਊਗੀ ਡਾਇਰੈਕਟ ਇਹਨੂੰ, ਗੰਡੋਆ ਮਰ ਵੀ ਸਕਦਾ।
ਹੂੰ।
ਪਰ ਆਪਾਂ ਕਰਦਾ ਆਪਾਂ ਇਹਨੂੰ ਪੋਲਾ ਪੋਲਾ ਐ ਮਾਰਨਾ ਉੱਪਰੋਂ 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 ਪੋਲਾ ਪੋਲਾ ਮਾਰਤਾ।
ਹੂੰ। ਅੱਛਾ ਅੱਛਾ। ਮਤਲਬ ਕਿ ਉਹਦੇ ਉਹਨੂੰ ਹ- ਮਤਲਬ ਕਿ ਜ਼ਖਮੀ ਨਾ ਹੋਵੇ ਆਪਾਂ ਕਹਿ ਲਈਏ, ਉਹਨਾਂ ਦੇ ਸੱਟ ਮਗਰ ਲੱਗੇ।
ਹਾਂ ਹਾਂ ਹਾਂ, ਤੇ ਗੰਡੋਆ ਇਹ ਹੌਲੀ ਥੱਲੇ ਐਂਡ ਦੇ ਵਿੱਚ ਕੀ ਹੋਊਗਾ, ਉੱਪਰੋਂ ਖਾਦ ਰਹਿ ਜੂ, ਥੱਲੇ ਇੰਨੀ ਇੰਨੀ ਖਾਦ ਰਹਿ ਜੂ ਤੇ ਉਹ ਸਾਰਾ ਗੰਡੋਆ ਦੇ ਵਿੱਚ ਚਲਾ ਜਾਊਗਾ। ਫਿਰ ਉਹ ਫਿਰ ਉਹ ਗੋ- ਗੰਡੋਏ ਨੂੰ ਆਪਾਂ ਅੱਡ ਕੱਢ ਲਾਂਗੇ, ਨਵਾਂ ਗੋਹਾ ਪਾ ਕੇ ਗੰਡੋਏ ਨੂੰ ਨਵਾਂ ਪਾ ਦਾਂਗੇ।
ਅੱਛਾ। ਹੂੰ। ਹੂੰ। ਇਹ ਜਿਵੇਂ ਹੁਣ ਤੁਸੀਂ ਐਂ ਹੀ ਫਿਰ ਇਹਨੂੰ ਉਹ ਕਰੋਗੇ ਅੱਗੇ।
ਹਾਂ, ਇਹ ਨਹੀਂ ਬਸ ਇਹਨੂੰ ਅੱਗੇ ਆ।
ਅੱਛਾ, ਇੱਕ ਬਈ ਜਦੋਂ ਤੁਸੀਂ ਇਹ ਖਾਦ ਹੁਣ ਕੱਢ ਲਈ, ਇਹਦਾ ਕੋਈ ਐਕਸਪਾਇਰ ਐਕਸਪੂਰ ਦਾ ਚੱਕਰ ਤਾਂ ਨਹੀਂ ਕੋਈ ਤੁਹਾਨੂੰ ਐ ਵੀ ਇਹ ਖਰਾਬ ਹੋ ਜੂ ਕੱਢੀ ਹੋਈ?
ਐਕਸਪਾਇਰ ਆਇਆ ਵੀ ਜਿਹਨੂੰ ਡਾਇਰੈਕਟ ਆਪਾਂ ਧੁੱਪ 'ਚ ਰੱਖਾਂਗੇ ਤਾਂ ਇਹ ਇਹਦੇ ਜਿਹੜੇ ਸ਼ਕਤੀ ਆ ਦਾ ਤੱਤ ਨਾ ਉਹ ਘਟਦੇ ਜਾਂਦੇ ਨਾ।
ਹਾਂ ਹਾਂ ਅੱਛਾ।
ਵੀ ਇਹ ਜਿੰਨਾ ਜਲਦੀ ਪੈ ਜੇ ਵਧੀਆ ਗੱਲ ਆ, ਜੇ ਨਹੀਂ ਜਲਦੀ, ਜੇ ਪੈਕਿੰਗ ਕੀਤੀ ਹੋਈ ਆ ਜਾਂ ਤੁਸੀਂ ਲਿਜਾ ਕੇ ਰੱਖ ਲਏ ਤਾਂ ਇਹਨੂੰ ਉਹ 'ਚ ਰੱਖੋ ਛਾਂ ਦੇ ਵਿੱਚ,
ਮੈਂ ਹਨੇਰੇ 'ਚ ਰੱਖੀਏ ਜਾਂ ਛਾਂ 'ਚ ਰੱਖੀਏ?
ਨਾ ਛਾਂ 'ਚ, ਹਨੇਰੇ ਦਾ ਕੋਈ ਹਨੇਰਾ ਤਾਂ ਜਿੰਨਾ ਗੰਡੋਆ ਉਹਨਾਂ ਹਨੇਰੇ 'ਚ ਰੱਖੋ, ਜਦੋਂ ਵੀ ਵਿੱਚ ਗੰਡੋਆ ਤਾਂ ਹੈ ਨਹੀਂ, ਉਹਦੇ ਵਿੱਚ ਆਪਾਂ ਇਹਨੂੰ ਛਾਂ 'ਚ ਰੱਖਾਂਗੇ।
ਛਾਂ 'ਚ ਨੇ। ਹਾਂ, ਤੇ ਇਹਨੂੰ ਫਿਰ ਉਸ ਤੋਂ ਬਾਅਦ ਮਹੀਨੇ ਦੋ ਮਹੀਨੇ ਦਾ ਟਾਈਮ ਤਾਂ ਨਹੀਂ ਕੋਈ?
ਐਂ ਤਾਂ ਇਹਦੇ ਸਾਲ ਤੱਕ ਵੀ ਨਹੀਂ ਖਰਾਬ ਹੁੰਦੀ ਹੈ।
ਅੱਛਾ, ਪੂਰੇ ਤੱਤ ਆ।
ਹਾਂ, ਉਹ ਦੋ ਸਾਲ ਤੱਕ ਇਹਦਾ ਹੈਗਾ, ਜੇ ਆਪਾਂ ਨੂੰ ਛਾਂ 'ਚ ਰੱਖਾਂਗੇ ਦੋ ਸਾਲ ਤੱਕ ਇਹਦਾ ਕੋਈ ਉਹ ਨਹੀਂ।
ਤੇ ਇਹਨੂੰ ਆਪਾਂ ਜਿਹੜੀ ਘਰ ਦੀ ਕੋਈ ਬਗੀਚੀ ਆ, ਫੁਲਵਾੜੀ ਆ, ਪੌਦੇ ਨਾ ਕੋਈ ਆਪਾਂ ਸਬਜ਼ੀਆਂ ਉਹਨਾਂ 'ਚ ਪਾ ਸਕਦੇ ਆ, ਉਹਨਾਂ ਦੀ ਗਰੋਥ ਦਾ ਵਾਧਾ ਤੁਹਾਨੂੰ ਮਾਰਕ ਆਉਂਦੀ ਆ, ਫੀਡਬੈਕ?
ਹੂੰ ਉਹਨਾਂ 'ਚ ਪਾ ਸਕਦੇ ਆ। ਇਹ 'ਚ ਕਿਸੇ ਵੀ ਪੌਦੇ ਨੂੰ ਜਿੰਨੇ ਵੀ ਜ਼ਰੂਰੀ ਤੱਤ ਹੁੰਦੇ ਨਾ ਉਹ ਇਹ 'ਚੋਂ ਆ।
ਹਾਂ
ਜਿਵੇਂ ਆਮ ਡੀਏਪੀ ਯੂਰੀਆ ਦੇ ਵਿੱਚ, ਯੂਰੀਆ 'ਚ ਇੱਕ ਤੱਤ ਹੁੰਦਾ, ਡੀਏਪੀ 'ਚ ਤਿੰਨ ਤੱਤ ਹੁੰਦੇ ਨੇ, ਐਕਸਟਰਾ ਤੱਤ ਆਪਾਂ ਨੂੰ ਆਇਰਨ, ਜ਼ਿੰਕ, ਮੈਗਨੀਸ਼ੀਅਮ ਹੋਰ ਲੈਣੇ ਪੈਂਦੇ ਨੇ, ਪਰ ਇਹਦੇ ਵਿੱਚ ਸੋਲਾਂ ਦੇ ਸੋਲਾਂ ਤੱਤ ਹੀ ਨੇ।
ਹੂੰ ਹੂੰ ਓਕੇ, ਵਧੀਆ ਯਾਰ, ਇਹ ਸੋਹਣਾ ਕੰਮ ਆ।
ਹੂੰ। ਤੇ ਜਿਵੇਂ ਮੰਨ ਲਓ ਆਪਣੇ ਨਰਸਰੀ ਵਾਲੇ ਆਉਂਦੇ ਨੇ, ਨਰਸਰੀ ਵਾਲੇ ਆਪਣੀ ਪੁੜੀ ਪਾ ਕੇ ਜਾਂਦੇ ਨੇ ਵੀ ਆਹ ਪੁੜੀ ਪਾ ਦਿਓ ਜੀ, ਉਹ ਤੀਹ ਰੁਪਏ ਜਾਂ ਪੰਜਾਹ ਰੁਪਏ ਲੈ ਜਾਂਦੇ ਨੇ, ਉਹ ਇਹੀ ਹੁੰਦੀ ਆ ਵੀ ਇਹੀ ਹੁੰਦੀ ਆ ਜੀ, ਸੇਮ ਇਹ ਚੀਜ਼ ਹੁੰਦੀ ਆ।
ਹੂੰ ਹਾਂ, ਕੁੜੀ ਦੇ ਬਿਲਕੁਲ ਇਹੀ ਚੀਜ਼ ਆ, ਸੇਮ। ਓਕੇ, ਇਹਦਾ ਯਾਰ ਬਹੁਤ ਚੰਗਾ ਕੰਮ ਆ। ਤੇ ਕੀ ਰਿਸਪੌਂਸ ਆ ਤੈਨੂੰ ਲੋਕਾਂ ਵੱਲੋਂ ਇਹਦਾ?
ਰਿਸਪੌਂਸ ਜਿਵੇਂ ਲੋਕਾਂ ਨੂੰ ਪਤਾ ਲੱਗੀ ਜਾਂਦਾ, ਲੋਕ ਰਿਸਪੌਂਸ ਵਧੀਆ ਦੇ ਰਹੇ ਨੇ।
ਹਾਂ, ਕੋਈ ਜਿਹੜੀ ਬੱਟਤ ਖੱਟਰ ਵਾਲੀ ਦੋ ਰੁਪਈਆਂ ਵਾਲੀ ਗੱਲ ਹੈਗੀ ਆ?
ਇਹ ਵੀ ਕਿਹੜਾ ਸਟਾਰਟਿੰਗ 'ਚ ਤਾਂ ਆਪਾਂ ਨੂੰ ਮਾੜਾ ਜਿਹਾ ਗਾਹਕ ਜੋੜਨੇ ਪੈਂਦੇ ਨੇ, ਉਹ ਵੈਸੇ ਬਚਤ ਵਧੀਆ ਇਹਦੇ ਵਿੱਚ ਜੇ ਆਪਾਂ ਇਮਾਨਦਾਰੀ ਨਾਲ ਕੰਮ ਕਰੀਏ।
ਹੂੰ
ਮਿਹਨਤ ਬਹੁਤ ਪਾਲਦਾ, ਮਿਹਨਤ ਹੈਗੀ ਇਹਦੇ ਵਿੱਚ। ਜੇ ਆਪਾਂ
ਤੇ ਤੂੰ ਆਪਦਾ ਬ੍ਰਾਂਡ ਦਾ ਕੀ ਰੱਖਿਆ ਨਾਂ ਇਹਦਾ?
ਅਸੀਂ ਰੱਖਿਆ ਕ੍ਰਿਸਕੋ ਆਰਗੈਨਿਕ ਫਾਰਮਿੰਗ ਭੰਮੇ ਕਲਾਂ।
ਇਹ ਰਜਿਸਟਰਡ ਵੀ ਕਰਾਇਆ?
ਹਾਂ, ਅਸੀਂ ਇਹ ਇੱਕ ਮਲਟੀ ਸਟੇਟ ਸੁਸਾਇਟੀ ਬਣਾਈ ਹੈ ਇਹ, ਜਿਵੇਂ ਸਾਡੀ ਹਰਿਆਣਾ, ਰਾਜਸਥਾਨ ਤੇ ਪੰਜਾਬ, ਤੇ ਉਹਦੇ ਵਿੱਚ ਸਾਡਾ ਬਸ ਫਾਈਨਲੀ ਹੁਣ ਪੰਜ ਸੱਤ ਦਿਨਾਂ ਤੱਕ ਇਹ ਰਜਿਸਟਰ ਹੋ ਕੇ ਸਾਡੀ ਆ ਜੂਗੀ।
ਹੂੰ ਹੂੰ ਓਕੇ।
ਉਸ ਤੋਂ ਬਾਅਦ ਅਸੀਂ ਇਹਦਾ ਲਾਇਸੈਂਸ ਵਗੈਰਾ ਲਵਾਂਗੇ ਪੈਕਿੰਗ ਕਰਨ ਦਾ। ਹੁਣ ਅਸੀਂ ਵੈਸੇ ਖੁੱਲੀ ਵੇਚ ਰਹੇ ਹਾਂ, ਜਦੋਂ ਕਿ ਆਪਣਾ ਲਾਇਸੈਂਸ ਵਗੈਰਾ ਹੋ ਗਿਆ ਫਿਰ ਆਪਾਂ ਨੂੰ ਮਾਰਕ ਉਹਦਾ ਮਾਰਕਾ ਵਗੈਰਾ ਜੋ ਇਹਦੀ ਸੈਂਪਲਿੰਗ ਵਗੈਰਾ ਹੁੰਦੀ ਆ ਪਾਸ ਕਰਨਗੇ ਮਹਿਕਮੇ ਜੋ ਹੈਗਾ।
ਹੂੰ ਹੂੰ ਸੋ ਇਹ ਮੈਨੂੰ ਐ ਲੱਗਦਾ ਬਹੁਤ ਵਧੀਆ ਯਤਨ ਆ ਦੋਸਤੋ। ਬਲਜੀਤਪਾਲ ਜਿੱਥੇ ਚਲੋ ਪੱਤਰਕਾਰੀ ਵੀ ਕਰਦੇ ਨੇ ਤੇ ਨਾਲ ਸਮਾਜ ਦੇ ਚੰਗੇ ਕੰਮਾਂ ਨਾਲ ਜੁੜੇ ਆ। ਪਿੱਛੇ ਜਿਹਨਾਂ ਨੇ ਕਿ ਮੁਹਿੰਮ ਸ਼ੁਰੂ ਕੀਤੀ ਵੀ ਜਿਹੜੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸਕੂਲ ਆ, ਖਾਸ ਤੌਰ ਤੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸਕੂਲ ਆ ਜਿਹੜੇ ਪੰਜਾਬੀ ਮੀਡੀਅਮ ਵਾਲੇ ਸਕੂਲ ਆ, ਉਹਨੂੰ ਪ੍ਰਮੋਟ ਕਰਨ ਵਾਸਤੇ ਵੀ ਕੀਤੀ। ਤੇ ਮੈਨੂੰ ਅੱਜ ਵੀ ਲੱਗਦਾ ਆਹ ਸਾਹਮਣੇ ਜਿਹੜੀ ਤੂੰ ਲਾ ਰੱਖਿਆ ਇਹ ਪੌਂਡੀ ਗੰਨਾ, ਇਹ ਫਿਰ ਗੰਨੇ ਦੀ ਵਿਕਰੀ ਕਰਦੇ ਹੋ ਇੱਥੇ?
ਹਾਂ, ਨਹੀਂ ਆਪਾਂ ਗੁੜ ਬਣਾ ਕੇ ਕੁਛ ਆਪ ਲੈ ਕੁਛ ਵੇਚ ਦਿੰਦੇ ਗੁੜ। ਹਾਂ, ਘਲਾੜਾ ਦਾ ਆਪਾਂ ਜਿੱਥੇ ਘਲਾੜਾ ਹੈਗਾ ਉੱਥੇ ਉੱਥੋਂ।
ਘਲਾੜਾ ਫਿਰ ਇੱਥੇ? ਅੱਛਾ, ਉੱਥੇ ਲੈ ਜਾਂਦੇ ਹੋ, ਠੀਕ ਆ।
ਇਹ ਆਪਣੇ ਕੋਲ ਆਰਗੈਨਿਕ ਆ ਸਾਰਾ, ਇਹਦੇ ਵਿੱਚ ਕੋਈ ਡੀਏਪੀ, ਕੋਈ ਯੂਰੀਆ, ਕੋਈ ਪੈਸਟੀਸਾਈਡ ਕੁਛ ਨਹੀਂ ਵਰਤਦੇ ਅਸੀਂ।
ਇਹ ਸਾਰੇ ਜਿੰਨਾ ਤੇਰਾ ਹੈਗਾ ਫਾਰਮ।
ਹਾਂ ਹਾਂ, ਪਿਛਲੇ ਸੱਤ ਸਾਲ ਤੋਂ ਅਸੀਂ ਕੁਛ ਨਹੀਂ ਵਰਤਦੇ।
ਹੂੰ ਹੂੰ
ਪੰਜਾਬ ਐਗਰੋ ਕੋਲ ਅਸੀਂ ਰਜਿਸਟਰਡ ਆ, ਪੰਜਾਬ ਐਗਰੋ ਕੋਲ ਸਾਡਾ ਸਰਟੀਫਿਕੇਟ ਮਿਲਿਆ ਹੋਇਆ।
ਹੂੰ
ਸਮੇਂ ਸਮੇਂ 'ਤੇ ਉਹਨਾਂ ਦੇ ਮੁਲਾਜ਼ਮ ਆ ਕੇ ਜਿਹੜੇ ਆ ਉਹ ਚੈਕਿੰਗ ਕਰਦੇ ਨੇ, ਜਿਵੇਂ ਪਾਣੀ, ਮਿੱਟੀ ਵਗੈਰਾ ਸਾਰਾ ਸਾਨੂੰ ਉਹ ਗਾਈਡ ਵੀ ਕਰਦੇ ਨੇ ਪੰਜਾਬ ਐਗਰੋ ਵਾਲੇ।
ਹੂੰ ਹੂੰ ਸੋ ਦੋਸਤੋ, ਸਾਨੂੰ ਫਰਜ਼ ਬਣਦਾ ਸਾਡਾ ਕਿ ਬਲਜੀਤਪਾਲ ਵਰਗੇ ਨੌਜਵਾਨ ਜਿਹੜੇ ਆਪਦਾ ਇਹੋ ਜਿਹਾ ਕੰਮ ਕਰ ਰਹੇ ਨੇ, ਉਹਨਾਂ ਨੂੰ ਸਪੋਰਟ ਕਰਨ ਦੀ, ਉਹਨਾਂ ਦੀ ਸਹਾਇਤਾ ਕਰਨ ਦੀ। ਸੋ ਜਿਹੜਾ ਇਹ ਇਹਨਾਂ ਦਾ ਪੁਆਇੰਟ ਆ, ਇਹ ਬਿਲਕੁਲ ਵੱਡੇ ਭੰਮਿਆਂ ਤੋਂ ਜਦੋਂ ਆਪਾਂ ਜਾਂਦੇ ਹਾਂ ਅੱਗੇ ਝਨੀਰ ਕੰਨੀ ਨਿਕਲਦੇ ਸਾਰ ਹੀ ਵੱਡੇ ਭੰਮਿਆਂ ਤੋਂ ਸੱਜੇ ਪਾਸੇ ਪੁਆਇੰਟ ਬਣਿਆ ਹੋਇਆ, ਉੱਥੇ ਸਬਜ਼ੀਆਂ ਵੀ ਵੇਚਦੇ ਨੇ। ਤੇ ਇਹ ਬਾਈ ਜੀ ਦੱਸ ਰਹੇ ਸੀ ਵੀ ਆਰਗੈਨਿਕ ਚੀਜ਼ਾਂ ਚਲੋ ਸਿਹਤ ਵਾਸਤੇ ਚੰਗੀਆਂ ਨੇ, ਪਰ ਸਾਡੀ ਸਪੋਰਟ ਬਹੁਤ ਲੋੜ, ਸੋਸਾਇਟੀ ਦੀ ਲੋੜ ਆ। ਅਸੀਂ ਰੇਹ ਸਪਰੇਅ ਵਾਲੇ ਬੰਦਿਆਂ ਨੂੰ ਸਪੋਰਟ ਕਰ ਦਿੰਦੇ ਆ। ਅਸੀਂ ਜਿੱਥੇ ਕਹਿੰਦੇ ਆ ਵੀ ਪਾਣੀ ਪ੍ਰਦੂਸ਼ਿਤ ਹੋ ਗਿਆ, ਹਵਾ ਪ੍ਰਦੂਸ਼ਿਤ ਹੋ ਗਈ। ਬਾਕੀ ਯਾਰ ਬਲਜੀਤ ਪਾਲ, ਇਹ ਬਹੁਤ ਸੋਹਣਾ ਕੰਮ ਆ ਤੇਰਾ, ਮੈਂ ਤੈਨੂੰ ਸਲੂਟ ਕਰਦਾ ਇਸ ਕੰਮ ਲਈ। ਔਰ ਹਾਂ,
ਬਾਕੀ ਇੱਕ ਹੋਰ ਵੀ ਆ, ਮੈਨੂੰ ਕਹਿੰਦਾ ਯਾਰ ਵੀ ਇੱਥੇ ਕਿਹਨੇ ਲੈਣੀ ਹੈ ਕਹਿੰਦਾ ਤੁਹਾਡੀ ਉਹ ਮਾਨ ਆਪੇ ਲੈਣਗੇ।
ਅੱਛਾ,
ਕਰਦਾ ਵੇਚੀ ਜਾਂਦੇ ਨੇ ਲੋਕ, ਬੀੜੀਆਂ ਵੇਚੀ ਜਾਂਦੇ ਨੇ ਲੋਕ, ਕਿੰਨੇ ਕਿੰਨੇ ਪ੍ਰਕਾਰ ਦੇ ਨਸ਼ੇ ਵੇਚੀ ਜਾਂਦੇ ਨੇ।
ਹਾਂ ਬਿਲਕੁਲ,
ਜਦੋਂ ਉਹ ਵੇਚ ਜਾਂਦੇ ਜਿਹਦੇ ਪਾਬੰਦੀ ਲੱਗੀ ਆ, ਆਪਾਂ ਤਾਂ ਭਲਾਈ ਦਾ ਕੰਮ ਕਰਦੇ ਆ।
ਹਾਂ, ਭਲਾਈ ਦਾ ਕੰਮ ਆ।
ਹੁਣ ਨਹੀਂ, ਹੌਲੀ ਹੌਲੀ ਦੋ ਮਹੀਨਿਆਂ ਨੂੰ, ਚਾਰ ਮਹੀਨੇ, ਛੇ ਮਹੀਨਿਆਂ ਨੂੰ ਲੋਕ ਆਪੇ ਜਾਗਰੂਕ ਹੋਣਗੇ, ਲਾਉਣ ਲੱਗ ਜਾਣਗੇ।
ਨਹੀਂ ਨਹੀਂ, ਅਸੀਂ ਤੇਰੇ ਨਾਲ ਆ ਇਸ ਕੰਮ 'ਚ।
ਹਾਂ, ਅਸੀਂ ਅਸੀਂ ਕਿਸਾਨਾਂ ਨੂੰ ਵੀ ਇਹ ਕਹਿੰਦੇ ਆ ਵੀ ਜਿਹੜੇ ਕਿਸਾਨ ਆਪਦੇ ਪਸ਼ੂਆਂ ਨੂੰ ਹਰਾ ਚਾਰਾ ਪਾਉਂਦੇ ਨੇ, ਉਹਦੇ ਉੱਪਰ ਬਿਲਕੁਲ ਵੀ ਡੀਏਪੀ, ਯੂਰੀਆ ਜਾਂ ਪੈਸਟੀਸਾਈਡ ਨਾ ਵਰਤਣ, ਉਹਦੇ ਉੱਤੇ ਗੰਡੋਆ ਖਾਦ ਵਰਤਣ।
ਹਾਂ ਹੂੰ
ਆਪਦੇ ਘੱਟੋ ਘੱਟ ਜੇ ਤੁਸੀਂ ਸਾਰਾ ਖੇਤੀ ਨਹੀਂ ਕਰ ਸਕਦੇ, ਇੱਕ ਕਿੱਲੇ ਦੋ ਕਿੱਲੇ ਬਿਨਾਂ ਯੂਰੀਆ ਡੀਏਪੀ ਤੋਂ, ਬਿਨਾਂ ਪੈਸਟੀਸਾਈਡ ਤੋਂ ਕਰਕੇ ਵੇਖੋ, ਆਪਦੇ ਵਾਸਤੇ ਕਰੋ ਕੁਛ, ਆਪਦੇ ਨਾਲ ਵਧੀਆ ਬੰਦਿਆਂ ਨੂੰ ਜੋੜੋ, ਉਹਨਾਂ ਨੂੰ ਪਿਓਰਲੀ ਆਰਗੈਨਿਕ ਚੀਜ਼ਾਂ ਦਿਓ।
ਠੀਕ ਆ। ਇਹ ਬਾਈ ਦਾ ਕੀ ਨਾਂ ਜਿਹੜਾ ਕੰਮ ਕਰੀ ਜਾਂਦਾ?
ਇਹ ਮੇਲਾ ਮੇਲਾ ਸਿੰਘ ਭੰਮੇ ਕਲਾਂ।
ਮੇਲੇ ਆ ਫਿਰ ਤੈਨੂੰ ਵੀ ਤੇਰੀ ਵੀ ਗੱਲਬਾਤ ਕਰਾਈਏ, ਆ ਜਾ।
ਸੋ ਦੋਸਤੋ, ਜਿੱਥੇ ਬਲਜੀਤਪਾਲ ਸਿੰਘ ਗੰਡੋਆ ਖਾਦ ਤਿਆਰ ਕਰ ਰਹੇ ਹਨ, ਉੱਥੇ ਔਰਗੈਨਿਕ ਸਬਜ਼ੀਆਂ ਵੀ ਪੈਦਾ ਕਰਦੇ ਹਨ। ਤੇ ਆਹ ਦੇਖੋ ਮੇਲੇ ਦੇ ਨਾਲ ਇਹ ਜਿੰਦਰਾ ਸ਼ਾਇਦ ਅੱਜ ਕੱਲ੍ਹ ਅਲੋਪ ਹੋ ਗਿਆ, ਆਪਾਂ ਨੂੰ ਦੇਖਿਆ ਨੂੰ ਬੜਾ ਚਿਰ ਹੋ ਗਿਆ। ਥਾਂ ਪੱਧਰ ਕਰਨ ਵਾਸਤੇ ਸਿਆਲ ਵਾਲੀ ਸਬਜ਼ੀ ਜੋ ਇਹਨਾਂ ਨੇ ਬੀਜਣੀ ਹੈ ਉਹਦੀ ਤਿਆਰੀ ਕਰ ਰਹੇ ਨੇ। ਸੋ ਇਹ ਜਿਹੜਾ ਇਹਨਾਂ ਦਾ ਉਪਰਾਲਾ ਹੈ ਵਾਕਈ ਹੀ ਸ਼ਲਾਘਾਯੋਗ ਹੈ ਤੇ ਇਸ ਕੰਮ ਦੀ ਜਿੰਨੀ ਤਾਰੀਫ ਕੀਤੀ ਜਾਵੇ ਦੋਸਤੋ ਉਨੀ ਥੋੜ੍ਹੀ ਆ। ਬਹੁਤ ਹੀ ਸ਼ਲਾਘਾਯੋਗ ਕੰਮ। ਦੁਬਾਰਾ ਫਿਰ ਤੁਸੀਂ ਆਹ ਦੇਖੋ ਵਰਮੀ ਕਲਚਰ ਗੰਡੋਆ ਖਾਦ ਜਿਹੜੇ ਜਿਹੜੇ ਕੰਪੋਸਟ ਬਣਾਏ ਹੋਏ ਨੇ, ਤਾਂ ਇਹਦੇ ਵਿੱਚ ਕਿਵੇਂ ਤਿੰਨ ਮਹੀਨਿਆਂ ਦੇ ਵਿੱਚ ਗੰਡੋਆ ਖਾਦ ਤਿਆਰ ਹੋਈ। ਔਰ ਇਹ ਜਿਹੜੀ ਖਾਦ ਹੈ ਇਹਦੇ ਵਿੱਚ ਜਿਵੇਂ ਦੱਸਿਆ ਇਹਨਾਂ ਨੇ ਵੀ ਸੋਲਾਂ ਤੱਤ ਸਾਰੇ ਸ਼ਾਮਲ ਨੇ ਤੇ ਉਹ ਜਿਹੜੀ ਖਾਦ ਆ ਉਹਦੇ ਨਾਲ ਜਿਹੜੀਆਂ ਸਬਜ਼ੀਆਂ ਫਲ ਅਸੀਂ ਪੈਦਾ ਕਰਦੇ ਹਾਂ ਉਹ ਵੀ ਜ਼ਹਿਰ ਮੁਕਤ ਹੁੰਦੇ ਨੇ ਤੇ ਇਹ ਸਾਨੂੰ ਇਹਦੀ ਪ੍ਰੋੜਤਾ ਕਰਨੀ ਬਣਦੀ ਆ। ਇਹ ਦੋਸਤੋ ਸੁਹਾਂਜਣੇ ਦਾ ਦਰਖਤ ਇੱਥੇ ਖੜ੍ਹਾ ਸੀ, ਇਹਦੀ ਵੀ ਮੈਂ ਕਿਹਾ ਤੁਹਾਨੂੰ ਫੋਟੋ ਲੈ ਕੇ ਦਿਖਾ ਦਈਏ। ਤੇ ਪਾਣੀ ਵਾਲਾ ਘੜਾ ਆਹ ਵੀ ਜਮਾਂ ਔਰਗੈਨਿਕ ਹੀ ਆ। ਦੇਖੋ ਇਹਦੇ ਪਾਸੇ ਜਿਹੜੀ ਬੋਰੀ ਆ ਜੂਟ ਵਾਲੀ ਤੇ ਆਹ ਸਕੂਟਰੀ ਖੜ੍ਹੀ ਆ, ਇਹ ਵੀ ਆਪਾਂ ਕਹਿ ਲਈਏ ਬਿਜਲੀ ਵਾਲੀ ਆ। ਸੋ ਹਰੇਕ ਚੀਜ਼ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਵੱਲੋਂ ਕਿ ਇੱਥੇ ਜਿਹੜਾ ਹੈਗਾ ਵਾਤਾਵਰਨ ਨੂੰ ਸਾਫ਼ ਰੱਖਣ ਲਈ ਉਪਰਾਲਾ ਇਹਨਾਂ ਇਹਨਾਂ ਵੱਲੋਂ ਬਹੁਤ ਵਧੀਆ ਯਤਨ ਹੈ। ਸੋ ਆਹ ਭਲੂੰਗੜੀ ਮੰਜੀ ਖੇਤ ਦੇ ਵਿੱਚ ਆਪਣੇ ਆਪ ਦੇ ਵਿੱਚ ਬਹੁਤ ਚੰਗੀਆਂ ਚੀਜ਼ਾਂ, ਪੋਜੀਟਿਵ ਚੀਜ਼ਾਂ ਲੱਗ ਰਹੀਆਂ ਦੋਸਤੋ ਸਾਨੂੰ। ਸੋ ਇਸ ਤਰ੍ਹਾਂ ਦੇ ਜਿਹੜੇ ਹੈਗੇ ਨਾ ਚੀਜ਼ਾਂ ਨੂੰ ਅਸੀਂ ਜਦੋਂ ਦੇਖਦੇ ਹਾਂ ਤਾਂ ਸਾਨੂੰ ਕਿਤੇ ਨਾ ਕਿਤੇ ਲੱਗਦਾ ਕਿ ਸਾਨੂੰ ਹਵਾ, ਮਿੱਟੀ, ਪਾਣੀ ਬਾਰੇ ਕੰਮ ਕਰਨਾ ਚਾਹੀਦਾ, ਕਿਰਤ ਨਾਲ ਜੁੜਨਾ ਚਾਹੀਦਾ। ਤੇ ਹੁਣ ਦੋਸਤੋ ਸਾਡੇ ਲਈ ਮੇਲਾ ਚਾਹ ਬਣਾ ਲਿਆਇਆ ਸੀ, ਚਾਹ ਵੀ ਪੀਤੀ ਤੇ ਲਾਸਟ ਦੇ ਵਿੱਚ ਬਾਈ ਪ੍ਰਕਾਸ਼ ਜੈਲਦਾਰ ਮੀਰਪੁਰ ਆ ਗਏ ਤੇ ਅਸੀਂ ਅੱਜ ਦੀ ਜਿਹੜੀ ਇਹ ਸੀਗੀ ਸਾਰੀ ਇਸ ਚੀਜ਼ ਦਾ ਕਨਕਲੂਡ ਕੀਤਾ, ਇਹਨੂੰ ਬੈਠਕ ਨੂੰ ਖਤਮ ਕੀਤਾ। ਬਹੁਤ ਬਹੁਤ।